ਜਿਸ ਤਰੀਕੇ ਦੇ ਨਾਲ ਕਿਰਦਾਰਕੁਸ਼ੀ ਕੀਤੀ ਗਈ ਹੈ ਇੱਕ ਵਿਅਕਤੀ ਨੂੰ ਸਾਹਮਣੇ ਰੱਖ ਕੇ, ਉਹਨਾਂ ਔਰਤਾਂ ਦੀ, ਉਹਨਾਂ ਲੜਕੀਆਂ ਦੀ, ਜਿਹਨਾਂ ਦਾ ਕੋਈ ਕਸੂਰ ਨਹੀਂ ਹੈ। ਕਿਤੇ ਕੱਲ ਨੂੰ ਅਕਾਲੀ ਸ਼ਬਦ ਜਿਹੜਾ ਹੈ ਉਹ ਵੀ ਸੁੰਗੜਦਾ ਸੁੰਗੜਦਾ ਲੋਕੀ ਸਾਨੂੰ ਸ਼ਰਮ ਨਾ ਆਉਣ ਲੱਗ ਜੇ ਕੱਲ ਨੂੰ ਕਿ ਸਾਨੂੰ ਲੋਕੀ ਅਕਾਲੀ ਕਹਿੰਦੇ ਨੇ ਤੇ ਅਕਾਲੀਆਂ ਦਾ ਕਿਰਦਾਰ ਇਹ ਹੁੰਦਾ। ਜਿਸ ਤਰੀਕੇ ਦੇ ਨਾਲ ਸਟੇਜਾਂ ਤੋਂ ਬੋਲਿਆ ਜਾ ਰਿਹਾ ਹੈ ਕਿ ਇਹ ਔਰਤਾਂ ਬਾਰੇ, ਇਹ ਦੇਖਿਆ ਨਹੀਂ ਜਾ ਰਿਹਾ ਕਿ ਦੂਜੇ ਵਿਅਕਤੀ ਨੂੰ ਨੁਕਸਾਨ ਪਹੁੰਚਾਉਂਦੇ ਪਹੁੰਚਾਉਂਦੇ ਅਸੀਂ ਸਿਧਾਂਤ ਨੂੰ ਕਿੱਡਾ ਵੱਡਾ ਨੁਕਸਾਨ ਪਹੁੰਚਾ ਰਹੇ ਹਾਂ। ਮਤਲਬ ਕਿਰਦਾਰਕੁਸ਼ੀ ਕਰਨੀ ਹੈ ਤੁਸੀਂ, ਪੋਲਿਟਿਕਸ ਕਰਨੀ ਹੈ, ਦੋ ਸੌ ਪਰਸੈਂਟ ਕਰਨੀ ਹੈ, ਪੰਜ ਸੌ ਪਰਸੈਂਟ ਕਰੋ, ਸਾਨੂੰ ਕੀ ਇਤਰਾਜ਼ ਹੈ? ਉਹਨਾਂ ਔਰਤਾਂ ਦਾ ਦੇਖੋ ਕਿ ਜਿਹੜੇ ਸਾਡੇ ਤੇ ਇਹ ਐਗਜ਼ਾਮਪਲ ਦਿੰਦੇ ਸੀ, ਸਾਡੀਆਂ ਉਦਾਹਰਨਾਂ ਦਿੰਦੇ ਸੀ, ਮਿਸਾਲਾਂ ਦਿੰਦੇ ਸੀ ਕਿ ਇਹ ਜੀ ਅਬਦਾਲੀ ਔਰਤਾਂ ਲੈ ਕੇ ਜਾ ਰਹੇ ਚੁੱਕੇ ਤੇ ਛੁਡਾ ਕੇ ਲਿਆਏ ਸੀ। ਚਿੱਠੀਆਂ ਨੇ ਕਿ ਵਾਇਸਰਾਏ ਦੀ ਬੇਟੀ ਨੇ ਇੰਡੀਆ 'ਚ ਆਉਣਾ ਹੈ, ਤਾਂ ਵਾਇਸਰਾਏ ਆਪਣੀ ਬੇਟੀ ਨੂੰ ਕਹਿੰਦਾ ਕਿ ਜੇ ਤੂੰ ਕਲਕੱਤੇ ਉਤਰਨਾ ਹੈ ਤਾਂ ਕਿ ਸਿੱਖ ਦੀ ਟੈਕਸੀ ਦੇ ਵਿੱਚ ਬੈਠ। ਦੋ ਹਜ਼ਾਰ ਸੋਲਾਂ ਦੇ ਵਿੱਚ ਬਿਹਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਇੱਕ ਸੈਮੀਨਾਰ ਰੱਖਿਆ ਗਿਆ। ਉਸ ਤੋਂ ਪਹਿਲਾਂ ਸਰਕਾਰ ਵੱਲੋਂ ਅਸੀਂ ਵੀ ਗਏ ਉਹਦੇ ਵਿੱਚ, ਤੇਜਸਵੀ ਯਾਦਵ, ਲਾਲੂ ਪ੍ਰਸਾਦ ਯਾਦਵ ਦਾ ਬੇਟਾ, ਉਹ ਸਪੀਚ ਕਰ ਰਿਹਾ ਸੀ। ਕਹਿੰਦਾ ਅੱਜ ਵੀ ਬਿਹਾਰ ਦੇ ਵਿੱਚ ਕਿਸੇ ਲੜਕੀ ਨੇ ਪਿੰਡ ਤੋਂ ਸ਼ਹਿਰ ਜਾਣਾ ਹੋਵੇ ਤਾਂ ਸਿੱਖ ਦਾ ਆਟੋ ਲੱਭਦੀ ਹੈ। ਅਸੀਂ ਆਪਣਾ ਕਿਰਦਾਰ ਕਿਉਂ ਖਤਮ ਕਰਨ ਲੱਗੇ ਹੋਏ ਹਾਂ? ਆਪਣੀ ਅੱਗੇ ਪੀੜ੍ਹੀ ਦਾ ਕਿਰਦਾਰ ਕਿਉਂ ਖਤਮ ਕਰਨ ਲੱਗੇ ਹੋਏ ਹਾਂ? ਜਦੋਂ ਕਿਸੇ ਵਿਰੋਧੀ ਦੀ ਗੱਲ ਕਰਦਾ ਵੀ ਸ਼ਬਦਾਵਲੀ ਵਰਤਦਾ, ਉਹਨੂੰ ਬਸ ਕਹਿ ਦਿੰਦੇ ਆ ਕਿ ਭਾਈ ਤੂੰ ਸ਼ਬਦਾਵਲੀ ਠੀਕ ਰੱਖ ਆਪਣੀ। ਸਾਡੇ ਆਪਣੇ ਜਦੋਂ ਵਰਤ ਰਹੇ ਨੇ ਤੇ ਫਿਰ ਸਾਡੇ ਲਈ ਕੋਈ ਬੰਦਾ ਨਹੀਂ ਬੋਲ ਰਿਹਾ, ਕੋਈ ਅਕਾਲੀ ਨਹੀਂ ਬੋਲ ਰਿਹਾ, ਕੋਈ ਲੀਡਰ ਨਹੀਂ ਬੋਲ ਰਿਹਾ ਕਿ ਸ਼ਬਦਾਵਲੀ ਗਲਤ ਵਰਤ ਵਰਤ ਰਹੇ ਹੋ ਤੁਸੀਂ। ਬੀਬੀਆਂ ਬਾਰੇ, ਭੈਣਾਂ ਬਾਰੇ ਇਸ ਤਰ੍ਹਾਂ ਸ਼ਬਦਾਵਲੀ ਤੁਹਾਨੂੰ ਸ਼ੋਭਾ ਨਹੀਂ ਦਿੰਦੀ।